ਕਿੱਦਾਂ ਵੇਚਣ ਦਾ ਕੰਮ ਕਰਦਾ ਸੀ ਗੋਡਵਿਨ ਜਿਹੜਾ ਨਾਈਜੀਰੀਆ?
ਇਹ ਜਿਹੜੇ ਨਾਈਜੀਰੀਅਨ ਹੈਗੇ ਆ, ਦਿੱਲੀ ਤਿਲਕ ਨਗਰ 'ਚ ਕਾਫੀ ਬੈਠੇ ਆ ਤੇ ਉੱਥੋਂ ਲਿਆ ਕੇ ਤੇ ਪੰਜਾਬ ਦੇ ਵੱਖਰੇ ਵੱਖਰੇ ਸ਼ਹਿਰਾਂ ਦੇ ਵਿੱਚ ਇਹ ਸਪਲਾਈ ਕਰਦੇ ਆ। ਤੇ ਇਹਦੇ ਦੌਰਾਨ ਜਿਹੜਾ ਸਾਡੇ ਅੱਜ ਕੱਲ੍ਹ ਬੜੇ ਨਾਕੇ ਚੱਲ ਰਹੇ ਆ, ਸਾਰੇ ਦੇਖ ਰਹੇ ਆ ਸ਼ਹਿਰਾਂ ਦੇ ਵਿੱਚ, ਮਾਨਯੋਗ ਡੀਜੀਪੀ ਸਰ ਦੇ ਹੁਕਮਾਂ ਦੇ ਅਨੁਸਾਰ। ਤੇ ਉਹ ਚੈਕਿੰਗ ਦੌਰਾਨ ਜਦੋਂ ਜੰਮੂ ਕਟੜਾ ਹਾਈਵੇ ਦੇ ਨੇੜੇ ਸਾਡੀ ਸੀਆਈਏ ਦੀ ਜਿਹੜੀ ਟੀਮ ਹੈ, ਨਾਲ ਡੀਐਸਪੀ ਸੀਗੇ, ਪੈਟਰੋਲਿੰਗ ਕਰ ਰਹੇ ਸੀਗੇ ਤੇ ਉਦੋਂ ਇੱਕ ਸ਼ੱਕੀ ਯਾਨੀ ਕਿ ਊਬਰ ਦੇ ਉੱਪਰ ਜਿਹੜਾ ਨਾਈਜੀਰੀਅਨ ਦਿਖਿਆ ਤੇ ਉਹਨੂੰ ਰੋਕਣ ਤੇ ਜਦੋਂ ਉਹਨੂੰ ਰੋਕਿਆ ਗਿਆ ਤੇ ਉਹਦੇ ਕੋਲੋਂ ਅੱਧਾ ਕਿਲੋ ਹੈਰੋਇਨ ਜਿਹੜੀ ਰਿਕਵਰ ਕੀਤੀ ਗਈ, ਜਿਹੜੀ ਕਿ ਜ਼ਿਲ੍ਹਾ ਪੁਲਿਸ ਵੱਲੋਂ ਬੜਾ ਇੱਕ ਅੱਛਾ ਕਾਮਯਾਬ ਵਧੀਆ ਕੰਮ ਕੀਤਾ ਗਿਆ ਸੀਆਈਏ ਵੱਲੋਂ ਤੇ ਡੀਐਸਪੀ ਡੀ ਵੱਲੋਂ। ਤੇ ਇਸ ਏਰੀਏ 'ਚ ਪਹਿਲੀ ਵਾਰੀ ਬੜੀ ਦੇਰ ਬਾਅਦ ਇੱਕ ਇੰਨੀ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਰਿਕਵਰੀ ਹੋਈ ਹੈ। ਇਹਦੇ 'ਚ ਇੱਕ ਹੋਰ ਦੱਸਣ ਵਾਲੀ ਗੱਲ ਹੈ ਵੀ ਇਹਦੇ ਤੇ ਆਲਰੇਡੀ ਇੱਕ ਪਹਿਲਾਂ ਵੀ ਪਰਚਾ ਦਰਜ ਹੈ ਕੁਰਾਲੀ ਥਾਣੇ ਦੇ ਵਿੱਚ ਐਨਡੀਪੀਐਸ ਦਾ, ਸੰਗਰੂਰ ਜੇਲ੍ਹ 'ਚ ਵੀ ਰਹਿ ਕੇ ਆਇਆ। ਹੁਣ ਅਸੀਂ ਇਹਨੂੰ ਰਿਮਾਂਡ ਤੇ ਲਿੱਤਾ ਤੇ ਅੱਗੇ ਜਿਹੜੀ ਫਾਰਵਰਡ ਲਿੰਕੇਜ ਵੀ।